ਹਰਪ੍ਰੀਤ ਕੌਰ ਮੇਰਾ ਨਾਂ ਹੈ। ਸਾਢੇ ਪੰਜ ਵਜੇ ਉੱਠਦੀ ਹਾਂ ਤੇ ਫਿਰ ਹੈ ਨਾ ਪਾਪਾ ਨੂੰ ਚਾਹ ਬਣਾ ਕੇ ਤੇ ਪਾਠ ਕਰਕੇ ਮੰਡੀ ਜਾਂਦੇ ਤੇ ਫਿਰ ਸੱਤ ਵਜੇ ਦੁਕਾਨ ਤੇ ਆ ਕੇ ਸਮਾਨ ਲਗਵਾਉਂਦੀ ਹਾਂ ਤੇ ਫਿਰ ਨੌ ਵਜੇ ਸਕੂਲ ਜਾਂਦੀ ਹਾਂ। ਫਿਰ ਸਕੂਲ ਤੋਂ ਬਾਅਦ ਤਿੰਨ ਵਜੇ ਆ ਕੇ ਦੁਬਾਰਾ ਦੁਕਾਨ ਤੇ ਆਉਂਦੀ ਹਾਂ ਤੇ ਰਾਤ ਨੂੰ ਪੜ੍ਹਾਈ ਕਰਦੀ ਹਾਂ।
ਕੋਈ ਮੁਸ਼ਕਲ ਨਹੀਂ ਹੁੰਦੀ? ਪੜ੍ਹਾਈ ਵੀ ਕਰਦੇ ਹੋ, ਦੁਕਾਨ ਤੇ ਵੀ ਆਉਂਦੇ ਹੋ?
ਥੋੜ੍ਹੀ ਮੁਸ਼ਕਲ ਤਾਂ ਹੁੰਦੀ ਆ, ਪਰ ਫਿਰ ਵੀ ਮੈਨੇਜ ਕਰ ਲੈਂਦੀ ਹਾਂ।
ਕੀ ਮਨ ਚ ਆਇਆ, ਕਿਉਂ ਦੁਕਾਨ ਤੇ ਆਉਣਾ ਸ਼ੁਰੂ ਕਰਤਾ? ਕਿੰਨੀ ਦੇਰ ਹੋ ਗਈ?
ਸਾਲ ਹੋ ਗਿਆ ਹੈ ਆਉਂਦੇ ਨੂੰ ਕਿ ਮਿਹਨਤ ਹੀ ਕਰਨੀ ਹੈ ਤੇ ਕੋਈ ਵੀ ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੈਗੀ।
ਜਿਹਦਾ ਅੱਜ ਕੱਲ੍ਹ ਦੇ ਬੱਚੇ ਮੋਬਾਈਲ ਨੂੰ ਤਰਜੀਹ ਦਿੰਦੇ ਆ, ਰੀਲਾਂ ਬਣਾਉਣ ਨੂੰ ਤਰਜੀਹ ਦਿੰਦੇ ਆ, ਤੁਸੀਂ ਇੱਦਾਂ ਤਾਂ ਕੁਝ ਨਹੀਂ ਕਰਦੇ?
ਨਹੀਂ।
ਮੋਬਾਈਲ ਨਹੀਂ ਯੂਜ਼ ਕਰਦੇ?
ਨਹੀਂ।
ਬਿਲਕੁਲ ਨਹੀਂ?
ਨਹੀਂ, ਬਿਲਕੁਲ ਨਹੀਂ। ਹੈ ਨਾ ਰਾਤ ਨੂੰ ਦੁਕਾਨ ਤੋਂ ਜਾ ਕੇ ਪੜ੍ਹਾਈ ਕਰਕੇ ਤੇ ਮੈਨੇਜ ਕਰ ਲੈਂਦੀ ਹਾਂ, ਫਿਰ ਸਿਲੇਬਸ ਥੋੜ੍ਹਾ ਲਰਨ ਹੋ ਜਾਂਦਾ ਇਹਦੇ ਨਾਲ।
ਪੜ੍ਹਾਈ ਕਿੱਦਾਂ ਚੱਲਦੀ ਹੈ? ਕਿੰਨੇ ਨੰਬਰ ਆਉਂਦੇ ਆ?
ਪੜ੍ਹਾਈ ਵਧੀਆ ਚੱਲਦੀ ਹੈ, ਨੰਬਰ ਵੀ ਵਧੀਆ ਆਉਂਦੇ ਆ।
ਕਿਹੜੀ ਪੋਜੀਸ਼ਨ ਆਉਂਦੀ ਕਲਾਸ ਵਿੱਚ?
ਫਸਟ।
ਫਸਟ ਹੀ ਆਉਂਦੀ ਹੈ?
ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਬੱਚਿਆਂ ਨੂੰ?
ਕਿ ਮਿਹਨਤ ਕਰੋ, ਫੋਨ ਨਹੀਂ ਦੇਖਣਾ ਚਾਹੀਦਾ ਹੈਗਾ, ਇਹ ਸਿਰਫ ਨੌਲੇਜ ਵਾਸਤੇ ਯੂਜ਼ ਕਰਨਾ ਚਾਹੀਦਾ ਹੈ। ਮਿਹਨਤ ਕਰਾਂਗੇ ਤੇ ਵਧੀਆ ਰਵਾਂਗੇ ਆਪਾਂ।
ਸੰਗਾ ਲੜਕੀ ਸਾਲ ਤੋਂ ਆ ਰਹੀ ਆ, ਮੇਰੇ ਨਾਲ ਹੀ ਆ ਰਹੀ ਆ। ਇਹ ਇਹ ਸਾਢੇ ਚਾਰ ਵਜੇ ਮੈਂ ਉੱਠਣਾ ਵਾ। ਮੈਂ ਇਸ਼ਨਾਨ ਪਾਣੀ ਕਰਕੇ, ਨਿਤਨੇਮ ਕਰਕੇ ਉੱਪਰ ਸਹਿਜ ਪਾਠ ਕਰਨ ਜਾਣਾ, ਇਹਨੂੰ ਮੈਂ ਉਠਾ ਕੇ ਜਾਣਾ ਉੱਪਰ। ਫਿਰ ਇਹਦੇ ਲਈ ਗੀਜ਼ਰ ਮੈਂ ਲਾ ਜਾਣਾ ਉੱਪਰ। ਫਿਰ ਇਹ ਮੇਰੇ ਲਈ ਚਾਹ ਬਣਾ ਕੇ ਰੱਖਦੀ ਆ। ਮੈਂ ਚਾਹ ਪੀ ਕੇ ਮੰਡੀ ਚੱਲ ਜਾਂਦਾ। ਇਹ ਤਿਆਰ ਹੋ ਕੇ ਤੇ ਮੈਂ ਜਦੋਂ ਮੰਡੀ ਤੋਂ ਚੱਲ ਪੈਂਦਾ ਸਮਾਨ ਲੈ ਕੇ, ਤੇ ਇਹ ਇਹਨੂੰ ਮੈਂ ਇਹਨਾਂ ਨੂੰ ਮੰਮੀ ਤੇ ਇਹਦੀ ਤੇ ਫੋਨ ਤੇ ਫੋਨ ਕਰਦਾ ਤੇ ਇਹ ਮੁੜ ਕੇ ਆ ਜਾਂਦੀ ਦੁਕਾਨ ਤੇ। ਫਿਰ ਇਹਦੇ ਨਾਲ ਦੁਕਾਨ ਲਵਾ ਕੇ ਮੁੜ ਕੇ ਤਿਆਰ ਹੋ ਕੇ ਤੇ ਸਕੂਲ ਚਲ ਜਾਂਦੀ ਆ। ਫਿਰ ਇਹ ਆਣ ਕੇ ਨਾਲੇ ਪੜ੍ਹਦੀ ਆ ਇੱਥੇ ਤੇ ਨਾਲੇ ਮੇਰੇ ਨਾਲ ਪੂਰਾ ਹੱਥ ਵਟਾਉਂਦੀ ਆ। ਇਹ ਜਦੋਂ ਦੇ ਸਕੂਲ ਜਾਂਦੇ ਆ, ਤਿੰਨੇ ਬੇਟੀਆਂ ਫਸਟ ਹੀ ਆਉਂਦੀਆਂ ਨੇ, ਕਦੀ ਨਹੀਂ ਸੈਕਿੰਡ ਆਈਆਂ, ਫਸਟ ਹੀ ਆਉਂਦੀਆਂ ਨੇ ਪੜ੍ਹਾਈ 'ਚ ਵੀ।
ਕਿੱਦਾਂ ਇਹਦੇ ਮਨ ਚ ਆਇਆ, ਕਦੋਂ ਇਹਨੇ ਆਉਣਾ ਸ਼ੁਰੂ ਕੀਤਾ?
ਉਹ ਦੇਖੋ, ਜਦੋਂ ਮੈਂ ਪਤਾ ਵੀ ਡੈਡੀ ਇਕੱਲਾ, ਪਾਪਾ ਇੰਨੀ ਮਿਹਨਤ ਕਰ ਰਹੇ ਨੇ, ਤੇ ਫਿਰ ਇਹ ਚਲੋ ਹੱਥ ਵਟਾਉਂਦੀ, ਮੇਰਾ ਵੀ ਥੋੜਾ ਜਿਹਾ ਫਿਰ ਹੋ ਜਾਂਦਾ ਵੀ ਸਾਰਾ ਦਿਨ ਇਹ ਤੇ ਸੋਲਾਂ ਸਤਾਰਾਂ ਘੰਟੇ ਦੀ ਡਿਊਟੀ ਆ ਇਹ, ਤੇ ਫਿਰ ਇਸ ਕਰਕੇ ਬੱਚਾ ਇੱਧਰ ਉੱਧਰ ਜਾ ਵੀ ਨਹੀਂ ਸਕਦੇ ਅਸੀਂ ਫਿਰ ਜਦੋਂ ਇਹ ਕੰਮ ਆ, ਗਾਹਕ ਦਾ ਕੋਈ ਪਤਾ ਨਹੀਂ ਕਦੋਂ ਆ ਜਾਣਾ ਹੁੰਦਾ।
ਤੇ ਜਿੱਦਾਂ ਅੱਜ ਕੱਲ੍ਹ ਦੇ ਬੱਚੇ ਮੋਬਾਈਲ ਤੇ ਚੰਬੜੇ ਰਹਿੰਦੇ ਆ, ਰੀਲਾਂ ਬਣਾਉਣ ਨੂੰ ਤਰਜੀਹ ਦਿੰਦੇ ਆ, ਇਹ ਮੋਬਾਈਲ ਵਗੈਰਾ ਨਹੀਂ ਵੇਖਦੀ?
ਮੇਰੇ ਤਿੰਨੇ ਬੇਟੀਆਂ, ਕਿਸੇ ਕੋਲ ਮੋਬਾਈਲ ਨਹੀਂ ਅਸੀਂ ਦਿੱਤਾ ਹੀ ਨਹੀਂ ਕਦੀ, ਨਾ ਇਹਨਾਂ ਮੰਗਿਆ ਕਦੀ। ਬਸ ਜਾਂ ਪੜ੍ਹਾਈ ਤੇ ਜਾਂ ਇੱਧਰ ਕੰਮ ਵੱਲ ਧਿਆਨ। ਜਿਹੜੀ ਇਹ ਤੋਂ ਵੱਡੀ ਆ, ਉਹ ਸਕੂਲ ਤੋਂ ਆਣ ਕੇ ਨੇੜੇ ਸਿਲਾਈ ਸੈਂਟਰ ਆ, ਸਿਲਾਈ ਸੈਂਟਰ ਸਾਡੇ ਕੋਲ ਹੀ ਆ ਸਿਲਾਈ ਸੈਂਟਰ, ਉਹ ਸਿਲਾਈ ਸਿੱਖਦੀ ਆ। ਇੱਧਰ ਮਾੜੀ ਮੋਟੀ ਜ਼ਰੂਰਤ ਹੋਏ ਤੇ ਇੱਧਰ ਉਹ ਵੀ ਆ ਜਾਂਦੇ ਆ।